ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਾਈ ਜੀ।
ਸਤਿ ਸ੍ਰੀ ਅਕਾਲ।
ਤੁਹਾਡਾ Abhiraj dairy farm ਦੇ ਵਿੱਚ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਲੀਲਾ ਮੇਘ ਸਿੰਘ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਆਪਣੇ ਇਹਨੂੰ ਨੇੜਲੇ ਪਿੰਡ ਪੈ ਜਾਂਦੇ ਬਾਈ ਸ਼ੇਰਪੁਰ ਕਲਾਂ, ਇੱਧਰ ਬਾਈ ਨੇੜੇ ਪੈ ਆਪਣੇ ਰਾਮਗੜ੍ਹ ਭੁੱਲਰ ਤੇ ਨਾਲ ਦੇ ਪਿੰਡ ਸਿੱਧਵਾਂ ਬੇਟ ਵੀ ਪੈਂਦਾ। ਆਪਣਾ ਪਿੰਡ ਜਿਹੜਾ ਸਿੱਧਵਾਂ ਬੇਟ ਰੋਡ ਤੇ ਪੈਂਦਾ, ਤਹਿਸੀਲ ਇਹਨੂੰ ਜਗਰਾਉਂ ਲੱਗਦਾ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਤੁਹਾਨੂੰ ਘਰੇਲੂ ਪਰਿਵਾਰ ਕੋਲ ਝੋਟੀ ਦਿਖਾ ਰਹੇ ਹਾਂ। ਦੇਖ ਲਓ, ਸਿੰਗ ਸੁੰਗ ਚੈੱਕ ਕਰ ਲਓ ਇਹਦਾ। ਕੁੰਡੇ ਸਿੰਗਾਂ ਦੀ, ਉਦਾਂ ਵੀ ਸੀਲ ਸਾਊ ਆ, ਪਲੂਣ ਸੂਣਾ ਬਾਈ, ਕੋਈ ਵਪਾਰ ਦਾ ਕੰਮ ਨਹੀਂਗਾ। ਥਣ ਲੇਵੇ ਦੀ ਸਾਫ ਆ ਬਾਈ, ਦੇਖ ਲਓ। ਕੋਈ ਬਾਈ ਜ਼ੂਮ ਕਰਕੇ ਨਹੀਂ ਵੀਡੀਓ ਬਣਾਈ ਹੋਈ, ਬਾਕੀ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦਿੰਨੇ ਆ। ਬਾਈ ਆ ਜਾਓ। ਅੱਛਾ ਵੀਰੇ, ਪਹਿਲਾਂ ਆਪਣਾ ਨਾ ਪ੍ਰੋਪਰ ਐਡਰੈਸ ਬੋਲ ਦਿਓ ਆਪਣਾ। ਪਿੰਡ ਕਿਹੜਾ ਆਪਣਾ?
ਲੀਲਾ ਮੇਘ ਸਿੰਘ ਵੀਰੇ।
ਤਹਿਸੀਲ?
ਜਗਰਾਉਂ ਵੀਰੇ, ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ। ਅੱਛਾ ਵੀਰੇ, ਆਪਣਾ ਘਰੇਲੂ ਝੋਟੀ ਆ ਨਾ ਆਪਣੀ?
ਹਾਂ। ਆਪਦੀ ਵੀਰੇ, ਘਰੇਲੂ ਹੋਈ ਆ, ਘਰ ਦੀ ਗਈ ਸਮਝ ਲੈ। ਹਾਂ।
ਠੀਕ ਆ, ਸਾਂਭੀ ਹੋਈ ਆਪਣੇ ਘਰੇ, ਗਾਂ ਕੱਟੀ ਪਾਲੀ ਹੋਈ ਆ?
ਕੱਟੀ ਪਾਲੀ ਆ ਬਾਈ, ਕੋਈ ਨੀ ਗਾ ਕੰਮ ਦੋ ਨੰਬਰੀ ਵਾਲਾ, ਵਪਾਰੀਆਂ ਵਾਲਾ ਕੰਮ।
ਠੀਕ ਠੀਕ ਆ, ਠੀਕ ਆ।
ਹਾਂ।
ਅੱਛਾ ਵੀਰੇ, ਇਹਦੀ ਆਪਣੇ ਮਾਂ ਇਹਦੀ ਆਪਣੇ ਘਰੇ ਸੀ ਇੱਥੇ?
ਘਰੇ ਹੀ ਸਮਝ ਲਾ ਵੀਰੇ।
ਅੱਛਾ, ਤੇ ਯਾਨੀ ਕੱਟੀ ਪਾਲੀ ਆ?
ਪਾਲੀ ਆ, ਹਾਂ ਬਾਈ।
ਠੀਕ ਆ, ਠੀਕ। ਉਹਦਾ ਵੀਰੇ ਹੱਥ ਹੁੱਥ ਫਿਰਾ ਲੈਂਦੀਆਂ ਜਿਵੇਂ ਸੀਲ ਸਾਊ, ਉਹਦਾ ਜਿਵੇਂ ਹੱਥ ਫੇਰਦੇ ਨੇ ਲੇਵੇ ਲੂਵੇ ਤੇ ਹੱਥ ਫੇਰ ਕੇ ਦਿਖਾ ਦੇ ਮਾੜਾ ਜਿਹਾ।
ਥੋੜੀ ਜਿਹੀ ਕਰਦੀ ਆ, ਤੂੰ ਤਾਂ ਮਿਲਾ ਲੈਂਦੀ ਆ।
ਉਹਦਾ ਚੱਲ ਵੀਰੇ ਸੂਆਂ ਕਰਦੀਆਂ ਹੀ ਹੁੰਦੀਆਂ, ਇੰਨਾ ਕੁ ਤਾਂ ਕਰਦਾ ਹੁੰਦਾ ਪਸ਼ੂ।
ਹਾਂ, ਉਹ ਸੀਲ ਸਾਊ ਆ।
ਅੱਛਾ ਵੀਰੇ, ਐਂ ਕਰ ਮਾੜਾ ਜਿਹਾ ਵੀ ਤੋਰ ਚੈੱਕ ਕਰਾ ਮਾੜੀ ਖੋਲ ਕੇ। ਚਲੋ ਬਾਈ ਜੀ, ਵੀਰਾ ਹੁਣ ਖੋਲ ਕੇ ਦਿਖਾਊਗਾ ਤੁਹਾਨੂੰ, ਤੋਰ ਚੈੱਕ ਕਰ ਲਓ। ਉਹ ਤੋਰ ਤੇ ਕੋਈ ਸਾਡਾ ਮਕਸਦ ਹੁੰਦਾ ਕਿ ਵੀਡੀਓ ਤੋਰ ਚੈੱਕ ਕਰਾਉਣ ਦਾ, ਕੋਈ ਬਿੰਦ ਵਰਦਾ ਨਹੀਂ ਪਸ਼ੂ। ਲੰਬੀ ਤੋਰ ਦੇ ਆ। ਦੇਖ ਲਓ ਵੀਰੇ, ਵਧੀਆ ਤੋਰ ਆ, ਕਾਲੀ ਖਾਸ ਝੋਟੀ ਹੈ। ਮੋੜ ਲਿਆ ਜੀ। ਖੁੱਲੇ ਸਿੰਗ ਆ ਵੀਰੇ। ਘਰੇਲੂ ਪਰਿਵਾਰ ਦੇ ਝੋਟੀ ਹੈ ਬਾਈ ਜੀ, ਮੁੱਲ ਆਪਾਂ ਵੀਡੀਓ ਵਿੱਚ ਹੀ ਕਰਾ ਰਹੇ ਹਾਂ। ਬਾਕੀ ਵੀਰੇ ਤੁਸੀਂ ਇੱਥੇ ਆ ਕੇ ਚੈੱਕ ਕਰ ਲਿਓ, ਆਪਣੀ ਤਸੱਲੀ ਕਰ ਲਿਓ ਜਿਹਨੂੰ ਪਸੰਦ ਹੋਵੇ। ਅੱਛਾ ਵੀਰੇ, ਹੋਰ ਕੋਈ ਇਦਾਂ ਕੋਈ ਨੁਕਸ ਨੁਕਸ ਪਤਾ ਨਹੀਂ ਵੇਚਣ ਲੱਗੇ ਆਪਾਂ ਤਾਂ?
ਨਹੀਂ ਬਾਈ, ਕੋਈ ਨੀਗਾ ਬਾਈ।
ਅੱਛਾ, ਠੀਕ ਆ।
ਗਾਰੰਟੀ ਆ ਬਾਈ, ਕੋਈ ਭਾਰ ਭੂਰ ਕੱਢ ਜੇ।
ਠੀਕ ਆ, ਘਰ ਪਿੱਛੇ ਸਭ ਕੇ ਗਾਰੰਟੀ ਹੈ ਬਾਈ।
ਹਾਂ ਹਾਂ ਬਾਈ।
ਠੀਕ ਆ, ਠੀਕ ਆ। ਅੱਛਾ ਵੀਰੇ, ਚਲੋ ਬਾਕੀ ਤਾਂ ਠੀਕ ਆ ਵੀਰੇ, ਤੇ ਮੁੱਲ ਕੀ ਕਰਦੇ ਆ?
1.60 ਕਰਦੇ ਆ ਵੀਰੇ।
ਯਾਰ ਬਾਹਲਾ ਕਰਦਾ ਮੁੱਲ। ਸਹੀ ਸਹੀ ਦੱਸ, ਉੱਥੇ ਖੜ ਕੇ ਦੱਸ ਝੋਟੀ ਕੋਲੇ ਵੀ ਜਿਹੜੇ ਲੈਣੇ ਲੈਣੇ ਜੇ ਐਵੇਂ ਕਰਨ ਨੂੰ ਤਾਂ ਭਲਾ ਦੀ 1.70 ਕਰੀ ਆ।
30 ਚੱਕ ਦੇ ਵਿੱਚ ਸਿੱਧਾ 1.30 ਦੀ ਦੇ ਦਾਂਗੇ ਬਾਈ।
ਲੈ ਬਾਈ, ਬਾਈ ਬਾਈ ਨੇ ਨਾ 30 ਹੋਈ ਚੱਕਤਾ ਤੇ ਬਾਕੀ ਸੌਦਾ ਲਾਉਣਾ ਤੁਹਾਡੀ ਆਪਦੀ ਆ ਹਨਾ। ਤੇ ਬਾਈ ਨੇ ਹੁਣ 30,000 ਚੱਕਤਾ, ਮਗਰ ਰਹਿ ਗਿਆ 1,30,000। ਤੇ ਬਾਈ ਨਾਲ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਤੇ ਸੌਦਾ ਲਾਉਣਾ ਹੁਣ ਤੁਹਾਡੀ ਆ।
ਥਣ ਮੈਂ ਦੁਬਾਰੇ ਤੋਂ ਚੈੱਕ ਕਰਾ ਦਿੰਦਾ ਬਾਈ, ਆਹ ਦੇਖ ਲਓ।
ਥਣਾਂ ਦੀ ਪੂਰੀ ਆ।
ਝੋਟੀ ਤੁਰੀ ਹੋਈ ਆ। ਅੱਛਾ ਵੀਰੇ, ਇਹਦੇ ਸਹੀ ਲਿਖਤੀ ਤੁਹਾਡੇ ਤਾਂ ਦਿਨ ਘਰੇ ਟੀਕਾ ਭਰਾਇਆ ਹੋਇਆ, ਤਾਂ ਲਿਖਤੀ ਦਿਨ ਪਏ ਕਿੰਨੇ ਹੈਗੇ ਇਹਦੇ?
ਆ ਵੀਰੇ 5 ਤਰੀਕ ਨੂੰ 10 ਮਹੀਨੇ ਪੂਰੇ ਹੁੰਦੇ ਆ।
ਆਈ ਅਗਲੇ ਮਹੀਨੇ ਦੀ 5 ਆਉਂਦੀ ਆ। ਅੱਜ 28 ਹੋ ਗਈ ਆ।
ਹਾਂ। 28 ਹੋ ਗਈ, 29 ਹੋ ਗਈ ਵੀਰੇ, 29।
28 ਹੋ ਗਈ ਆ। ਆ ਨਹੀਂ, 29 ਲਾ ਲਾ ਚੱਲ, 28 29 ਕੋਈ ਨਾ, ਮਤਲਬ 5 ਤਰੀਕ ਨੂੰ ਦਿਨ ਪੂਰੇ ਹੋ ਜਾਣ।
29 ਹਾਂ। ਹਾਂ, 6 ਦਿਨਾਂ ਨੂੰ ਦਿਨ ਪੂਰੇ ਹੁੰਦੇ ਆ।
ਉਹ ਤਾਂ ਕੋਈ ਨਹੀਂ ਬਾਈ, ਪਸ਼ੂ 2-4 ਦਿਨ ਉੱਤੇ ਵੀ ਲੈ ਜੇ ਚੰਗਾ ਹੀ ਆ, ਜਿੰਨੀ ਬਣ ਜੂਗੀ ਚੰਗਾ ਹੀ ਆ। ਹਜੇ ਤਾਂ ਢਿੱਲ ਢੁੱਲ ਬਹੁਤ ਪਈ ਆ ਝੋਟੀ 'ਚ, ਤੇ ਚਲੋ ਵੱਧ ਲੈ ਜਾਣ, ਵਧੀਆ ਗੱਲ ਹੀ ਆ, ਯਾਨੀ ਕਿ ਤੁਹਾਡੇ ਲਿਖਤੀ ਦਿਨ ਇੰਨੇ ਪਏ ਆ ਇਹਦੇ।
ਹਾਂ, ਬਣੂਗੀ ਬਾਈ। ਤਕਰੀਬਨ ਵੱਧ ਹੀ ਲੈ ਜਾਣੇ ਬਾਈ ਇਹਨੇ। ਇੰਨੇ ਪਏ ਆ ਬਾਈ।
ਠੀਕ ਆ, ਇੱਕ ਵਾਰੀ ਦੁਬਾਰੇ ਗੇੜਾ ਕਢਾ ਦੇ ਝੋਟੀ ਦਾ। ਲੈ ਵੀ ਬਾਈ, ਆਪਾਂ ਤੁਹਾਨੂੰ ਦੁਬਾਰੇ ਵੀ ਗੇੜਾ ਕਢਾ ਦਿੰਦੇ ਆ ਝੋਟੀ ਦਾ। ਤੇ ਝੋਟੀ ਦੇ ਕੱਦ ਕਾਠ ਦੀ ਗੱਲ ਕਰੀਏ ਬਾਈ, ਦੇਖ ਲਓ ਤੁਸੀਂ, ਕੋਈ ਬਾਹਲਾ ਵੱਡਾ ਕੱਦ ਨਹੀਂ ਤੇ ਨਾ ਹੀ ਬਾਹਲਾ ਛੋਟਾ ਵਾ, ਦਰਮਿਆਨਾ ਵਧੀਆ ਵਿਚਾਲਾ ਵੇਖ। ਬਾਕੀ ਬਾਈ ਤੁਸੀਂ ਉਹਦੇ ਵਿੱਚ ਆਓ, ਤੁਹਾਨੂੰ ਪਤਾ ਲੱਗ ਗਿਆ ਵੀ ਦੇਖ ਕੇ ਕਿੱਦਾਂ ਵਾ। ਹੋਰ ਲਿਆਓ ਜੀ, ਬਾਕੀ ਤੁਹਾਨੂੰ ਦਿਖਾ ਦਿੰਦੇ।
ਸੀਲ ਆ ਬਾਈ ਪੂਰੀ।
ਹਾਂ, ਬਾਈ ਦਾ ਕਿਹੜਾ ਵਪਾਰ ਦਾ ਕੰਮ ਨਹੀਂ, ਬਾਈ ਦਾ ਘਰੇ ਰੱਖੀ ਹੋਈ ਹੈ ਘਰੇਲੂ ਝੋਟੀ ਆ। ਅੱਛਾ ਵੀਰੇ, ਬਾਕੀ ਚੱਲ ਰੇਟ ਤਾਂ ਹੋਰ ਚੱਲ ਆਪਾਂ ਕਹਿ ਤਾਂ ਦੂਰੋਂ ਨੇੜੇ ਕੋਈ ਆ ਜਾਂਦਾ ਤਾਂ ਮਾਣ ਤਾਣ ਖੁੱਲ੍ਹਾ ਕਰਦੀਂ ਚੰਗਾ।
ਕੋਈ ਚੱਕਰ ਹੀ ਨਹੀਂ ਬਾਈ।
ਹਾਂ, ਮਾਣ ਤਾਣ ਖੁੱਲ੍ਹਾ ਕਰਦੀਂ, ਕਿਉਂਕਿ ਬਾਈਆਂ ਨੇ ਕਦੋਂ ਦੂਰੋਂ ਨੇੜੇ ਵੀ ਆਉਣਾ ਦਾ ਕਿਰਾਇਆ ਭਾੜਾ ਲੈ ਕੇ ਆਉਣਾ ਤਾਂ ਹੋ ਜਾ ਛੋੜ ਛਾੜ ਖੁੱਲੀ ਕਰ ਦੇਗਾ।
ਉਹ ਕੋਈ ਚੱਕਰ ਹੀ ਕਰ ਦਾਂਗੇ, ਕਰ ਦਾਂਗੇ ਬਾਈ, ਕੋਈ ਗੱਲ ਨਹੀਂ ਮੌਕੇ ਤੇ।
ਠੀਕ ਹੈ, ਤੇ ਲਓ ਜੀ ਬਾਈ, ਹੁਣ ਵੀਡੀਓ 'ਚ ਤੁਹਾਨੂੰ ਸਾਰਾ ਕੁਝ ਦਿਖਾਤਾ, ਬਾਈ ਨੇ ਸਾਰਾ ਕੁਝ ਦਿਖਾਤਾ। ਹੋਰ ਜਾਣਕਾਰੀ ਲਈ ਵੀਰੇ ਦਾ ਆਪਾਂ ਨੰਬਰ ਸਕਰੀਨ ਤੇ ਲਾ ਦਾਂਗੇ, ਬਾਈ ਨਾਲ ਗੱਲ ਕਰ ਲਿਓ। ਪਿੰਡ ਆਪਣਾ ਲੀਲਾ ਮੇਘ ਸਿੰਘ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਹੋਰ ਵੀਡੀਓ ਦੇਖਣ ਲਈ ਬਾਈ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ ਨਾਲ। ਸਤਿ ਸ੍ਰੀ ਅਕਾਲ।